ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਅਸੀਂ ਪਹੁੰਚੇ ਹਾਂ ਥੰਮੂਵਾਲ ਪਿੰਡ ਵਿੱਚ, ਜਿੱਥੇ ਕਿ ਪਾਣੀ ਦੀ ਢਾਹ ਲੱਗੀ ਆ। ਵੈਸੇ ਤਾਂ ਕਾਫੀ ਬਚਾਅ ਆ ਇੱਥੇ, ਪਹਿਲਾਂ ਪਾਣੀ ਕਾਫੀ ਚੜਿਆ ਸੀਗਾ। ਤੇ ਆਪਣੇ ਲੱਗੇ ਹੋਏ ਇੱਥੇ ਬੰਦੇ ਬੋਰੀਆਂ ਲਾਉਣ, ਤੇ ਕਾਫੀ ਪਾਣੀ ਡਾਊਨ ਹੋਇਆ ਹੋਇਆ ਇੱਥੇ। ਪਹਿਲਾਂ ਤਾਂ ਕਹਿਣ ਦਾ ਜੀ ਇੱਥੇ ਲੋਕ ਕਹਿੰਦੇ ਯਾਰ ਪਾਣੀ ਵਾਹਵਾ ਚੜਿਆ ਹੋਇਆ ਸੀਗਾ, ਤੇ ਹੁਣ ਪਾ- ਕਾਫੀ ਪਾਣੀ ਡਾਊਨ ਹੋਇਆ। ਤੇ ਇੱਥੇ ਭਾਜੀ ਲੰਗਰ ਲੈ ਕੇ ਆਏ ਸਿੱਧਵਾਂ ਬੇਟ ਤੋਂ, ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾ ਰਹੇ ਹਾਂ ਲੰਗਰ ਸੇਵਾ ਵਾਲਿਆਂ ਨਾਲ। ਭਾਜੀ ਉਹਨਾਂ ਨਾਲ ਗੱਲ ਕਰਾ ਰਿਹਾ ਜੀ, ਲੰਬਰ ਸੇ ਅਹ ਲੰਗਰ ਲੈ ਕੇ ਆਏ ਜੀ। ਭਾਈ ਤੁਸੀਂ ਕਿੱਥੋਂ ਆਏ ਜੀ?
ਅਸੀਂ ਜੀ ਤਿਹਾੜਾ ਪਿੰਡ ਤੋਂ ਆਏ ਹਾਂ, ਜ਼ਿਲ੍ਹਾ ਲੁਧਿਆਣਾ, ਸਿੱਧਵਾਂ ਬੇਟ ਬਲਾਕ, ਤਹਿਸੀਲ ਜਗਰਾਉਂ ਤੋਂ ਆਏ ਹਾਂ ਜੀ।
ਹਾਂਜੀ,
ਗੁਰਦੁਆਰਾ ਰੋਗ ਨਿਵਾਰਨ ਸਾਹਿਬ, ਪਿੰਡ ਕਾਕੜ ਤਿਹਾੜਾ।
ਅੱਜ ਥੰਮੂਵਾਲ ਆਏ ਹਨ ਜੀ ਲੰਗਰ ਸੇਵਾ ਲੈ ਕੇ ਨਾ ਜੀ।
ਹਾਂਜੀ ਹਾਂਜੀ।
ਤੇ
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਰਕਾਰ ਨੂੰ ਚਾਹੀਦਾ ਵਾ ਵੀ ਜਿਹੜੇ ਪੀੜਤ ਲੋਕ ਆ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕਰਕੇ ਖੜਿਆ ਜਾਵੇ ਤਾਂ ਜੋ ਉਹਨਾਂ ਦਾ ਹੌਸਲਾ ਨਾ ਟੁੱਟੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇੱਕ ਹੌਸਲਾ ਦੇਣਾ, ਉਹ ਆਪਾਂ ਉੱਦਾਂ ਮਿਲ ਕੇ ਵੀ ਦੇ ਕਰ ਦੇ ਸਕਦੇ ਆ, ਪਰ ਮਾਇਆ ਕਰਕੇ ਵੀ ਉਹਨਾਂ ਨਾਲ ਆਪਾਂ ਮਦਦ ਦੇ ਸਕਦੇ ਆ, ਭੋਜਨ ਕਰਕੇ ਵੀ ਮਦਦ ਕਰ ਸਕਦੇ ਆ। ਸਭ ਤੋਂ ਵੱਡੀ ਗੱਲ ਆ ਵੀ ਉਹਨਾਂ ਦੇ ਨਾਲ ਖੜੀਏ, ਆਪਾਂ ਪਿੱਛੇ ਨਾ ਹਟੀਏ, ਨਾਲ ਖੜ ਕੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤਾਂ ਜੋ ਉਹਨਾਂ ਨੂੰ ਹੌਸਲਾ ਹੋਵੇ, ਤਾਂ ਜੋ ਜਿਹੜੇ ਡਿੱਗੇ ਹੋਏ ਘਰ ਨੇ ਉਹਨਾਂ ਦੇ ਹੌਸਲੇ ਜਿਵੇਂ ਡਿੱਗੇ ਨੇ ਉਹ ਉੱਪਰ ਉੱਠ ਸਕਣ। ਉਹਨਾਂ ਨੂੰ ਜ਼ਰੂਰਤ ਆ ਥੋੜ੍ਹਾ ਹੌਸਲਾ ਦੇਣ ਦੀ। ਮੇਰੀ ਇਹੀ ਅਪੀਲ ਆ ਸੰਗਤ ਨੂੰ ਤੇ ਸਰਕਾਰ ਨੂੰ ਇਹੀ ਅਪੀਲ ਆ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸੰਗਤ ਦਾ ਸਹਿਯੋਗ ਦਿੱਤਾ ਜਾਵੇ, ਜਿੱਥੇ ਵੀ ਜ਼ਰੂਰਤ ਆ ਉੱਥੇ ਪਹੁੰਚਿਆ ਜਾਵੇ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਇਤਨੇ ਕੁ ਵਚਨ ਕਹੂੰਗਾ।
ਠੀਕ ਹੈ ਜੀ, ਆ ਪਿੰਡ ਵਾਲੇ ਜੀ ਬੰਨ ਬੰਨ ਰਹੇ ਨੇ ਤੇ ਆ ਵੀ ਤੁਹਾਨੂੰ ਦਿਖਾ ਰਹੇ ਜੀ, ਤੇ ਇੱਧਰ ਸੇਵਾ ਕਰਨ ਲੱਗੇ ਹੋਏ। ਹਾਂਜੀ, ਤੁਹਾਡੇ ਨਾਲ ਆਇਓ, ਤੁਹਾਡੇ ਨਾਲ ਗੱਲਬਾਤ ਕਰਾਉਂਦੇ। ਇੱਥੋਂ ਮੋਗੇ ਤੋਂ ਵੀ ਪਹੁੰਚੇ ਹੋਏ ਨੇ ਬੰਦੇ ਸੇਵਾ ਕਰਨ, ਕਾਫੀ ਪਿੰਡਾਂ ਚੋਂ ਪਹੁੰਚੇ ਹੋਏ ਨੇ। ਤੇ ਸ਼ੇਰਪੁਰ ਤੋਂ ਭਾਜੀ ਪਹੁੰਚੇ ਨੇ।
ਹਾਂਜੀ।
ਹਾਂਜੀ, ਤੇ ਕਿੱਦਾਂ ਤੁਹਾਨੂੰ ਲੱਗ ਰਿਹਾ ਸੇਵਾ ਕਰਦੇ? ਜਿੱਦਾਂ ਬੰਨ ਬੁੰਨ ਤੁਸੀਂ ਕਾਫੀ ਬੰਨੇ ਆ ਤੇ ਰਾਤ ਦਿਨ ਕੰਮ ਕਰ ਰਹੇ ਜੀ ਤੁਸੀਂ?
ਹਾਂਜੀ, ਨਹੀਂ ਨਹੀਂ, ਅਸੀਂ ਦਿਨ ਦਿਨ ਕੰਮ ਕਰਦੇ ਹਾਂ ਤੇ ਸਾਨੂੰ ਅੱਜ ਹੋ ਗਿਆ, ਅੱਜ ਚਾਰ ਪੰਜ ਪੰਜ ਦਿਨ ਹੋ ਗਏ ਆਇਆਂ ਨੂੰ।
ਹਾਂਜੀ ਹਾਂਜੀ ਹਾਂਜੀ
ਵੀ ਇੱਥੇ ਜਦੋਂ ਪਹਿਲਾਂ ਕਾਫੀ ਪਾੜ ਪਿਆ ਸੀ ਤੇ ਪਿੰਡੋਂ ਮੁੰਡੇ ਆਏ ਸਾਡੇ ਸੇਵਾ ਤੇ।
ਹਾਂਜੀ ਹਾਂਜੀ। ਹੁਣ ਪਾਣੀ ਤਕਰੀਬਨ ਲੱਥਿਆ ਜੀ ਕਾਫੀ ਤੋਂ
ਹਾਂਜੀ, ਪਾਣੀ ਲੱਥਾ ਪਰ ਮਾਰ ਕਰ ਰਿਹਾ ਪਾਣੀ।
ਮਾਰ ਕਰ ਰਿਹਾ, ਪ੍ਰਸ਼ਾਸਨ ਹੈਲਪ ਕਰ ਰਿਹਾ ਨਾ ਤੁਹਾਡੀ?
ਹਾਂ- ਹਾਂਜੀ, ਹੈਲਪ ਕਰ ਰਿਹਾ ਜੀ, ਹਾਂਜੀ।
ਹਾਂਜੀ ਹਾਂਜੀ, ਪ੍ਰਸ਼ਾਸਨ ਪਹੁੰਚਿਆ ਹੋਇਆ ਇੱਥੇ, ਅਸੀਂ ਵੀ ਦੇਖਿਆ ਜੀ।
ਹਾਂ, ਪ੍ਰਸ਼ਾਸਨ ਪਹੁੰਚੇ ਆ, ਸਭ ਹੈਲਪ ਮਿਲ ਰਹੀ ਹੈ।
ਤੇ ਹੋਰ ਸੁਣਨ ਜਾਏ ਜੀ, ਇੱਥੇ ਬਾਦਲ ਸਾਹਿਬ ਵੀ ਆ ਰਹੇ ਨੇ, ਤੇ ਹੋ ਸਕਿਆ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾ।
ਆਰਾਮ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆਹ ਸਾਰਾ ਕੀ ਕਾਫੀ ਨੁਕਸਾਨ ਹੋ ਗਿਆ ਯਾਰ। ਹਾਂਜੀ, ਹਾਂਜੀ, ਦੱਸੋ। ਹਾਂਜੀ ਹਾਂਜੀ। ਹੁਣ ਇੱਥੇ ਪਾਣੀ ਉਹ ਸਾਰਾ ਖੇਤ ਇੱਧਰਲੇ ਕਿ ਸਾਰੀ ਜ਼ਮੀਨ ਇੱਧਰ ਗਈ।
ਹਾਂਜੀ, ਜ਼ਮੀਨ ਢਹਿ ਗਈ।
ਪਰ ਹੁਣ ਤਾਂ ਉਦੋਂ ਹੀ ਪਾਣੀ ਜਾਊਗਾ ਜੇ ਥੱਲੋਂ ਘਟੂਗਾ।
ਢਾਹ ਰੋਕਣ ਦਾ ਹੁਣ ਪ੍ਰਬੰਧ ਕਰਨਾ ਪੈਣਾ, ਢਾਹ ਰੋਕਣ ਦਾ ਢਾਹ ਲੱਗੀ ਉਹਨੂੰ ਰੋਕਣ ਦਾ ਕਰੋ ਪ੍ਰਬੰਧ ਕਰਨਾ।
ਹਾਂ, ਉਹ ਤਾਂ ਕਰਨਾ ਪੈਣਾ। ਕਿੱਥੇ ਕੁ ਲੱਗੇ ਆ ਤੇ? ਅੱਛਾ, ਕਿਵੇਂ ਟਰੈਕਟਰ ਨਾਲ?
ਮੈਂ ਕੌਣ ਕਰ ਲਿਆ?
ਬੋਰੇ ਲਾਈ ਜਾਂਦੇ।
ਡਾਕਟਰ ਕਿੱਥੇ ਆਪਣਾ ਸਰਜੀਤ?
ਡਾਕਟਰ ਇੱਥੇ ਹੀ। ਡਾਕਟਰ ਆ ਗਿਆ ਅੱਗੇ ਮਾੜਾ ਜਿਹਾ।
ਆਪਾਂ ਸਵੇਰੇ ਆ ਕੇ ਇੱਥੇ ਇਹਨਾਂ ਨੂੰ ਚਾਰ ਸੌ ਲੀਟਰ ਤੇਲ ਦਿੱਤਾ ਜੀ।
ਦਿੱਤਾ।
ਤੇ ਆ ਕੇ ਇੱਥੇ ਮਿੱਟੀ ਮੁੱਟੀ ਸਟਾ ਕੇ ਇਹਨਾਂ ਦਾ ਰਾਹ ਬਣਾਇਆ ਜੀ, ਤਾਂ ਜੋ ਆਪਣਾ ਜੋ ਸਮਾਨ ਸਮੂਨ ਇਹ ਆਪਣੇ ਘਰਾਂ ਚੋਂ ਕੱਢ ਸਕਣ ਤੇ ਹੋਰ ਵੀ ਜਿੰਨਾ।
ਹੋਰ ਕਿਸੇ ਚੀਜ਼ ਦੀ ਲੋੜ ਹੈ ਤੁਹਾਨੂੰ ਇੱਥੇ?
ਚਾਰੇ ਦੀ ਲੋੜ।
ਚਾਰੇ ਦੀ ਲੋੜ ਹੈ ਜੀ।
ਇੱਥੇ ਮੇਨ ਤਾਂ ਮਿੱਟੀ ਦੇ ਬੋਰੇ ਤੇ ਡੀਜ਼ਲ ਦੀ ਘਾਟ ਆ ਰਹੀ ਆ ਜੀ।
ਬੋਰੇ ਚਾਹੀਦੇ ਆ ਜੀ। ਹਾਂਜੀ।
ਹਾਂਜੀ, ਕਿਉਂਕਿ ਲੋਕ ਲੱਗੇ ਹੋਏ ਆ, ਬਸ ਜਦੋਂ ਡੀਜ਼ਲ ਪਾਉਣਾ ਪੈਂਦਾ ਉਦੋਂ ਸਾਰੇ ਕੰਨ ਭੰਨਦੇ ਆ ਇੱਥੋਂ, ਸਿੱਧੀ ਗੱਲ ਜਿਹੜੀ ਆ।
ਹਾਂਜੀ।
ਚਾਰ ਸੌ ਲੀਟਰ ਦੋ ਡਰਮ ਦੇ ਤੇ
ਚਾਰ ਸੌ ਲੀਟਰ ਨਾਲ ਕੀ ਬਣਦਾ ਜੀ ਇੱਥੇ?
ਉਹ ਦੋ ਦਿਨ ਹੀ ਚੱਲਿਆ ਜੀ। ਹਾਂਜੀ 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 ਹਾਂ।
ਕਿੰਨਾ ਕੁ ਇੱਥੇ ਕਿੰਨਾ ਕੁ ਭਰਨ ਵਾਲਾ ਹੈ?
ਹਜੇ ਤਾਂ ਬਹੁਤ ਪਿਆ।
ਸੱਤ ਦਿਨ ਹੋ ਗਏ ਲੱਗਿਆ ਨੂੰ ਜੀ, ਜਿੰਨੇ ਕਰੇਟ ਪਾਏ ਥੱਲੇ ਚੱਲ ਜਾਂਦੇ ਆ ਨਾਲ ਦੀ ਨਾਲ।
ਰੋਜ਼।
ਰਾਤ ਨੂੰ ਬਾਰਾਂ ਇੱਕ ਵਜੇ ਜਦੋਂ ਫੋਨ ਕਰੀਦਾ ਉਦੋਂ ਏਰੀਏ ਦਾ ਆਉਂਦਾ ਨਹੀਂਗਾ। ਉਦੋਂ ਜਿਹੜੇ ਇੱਥੇ ਦਸ ਬਾਰਾਂ ਬੰਦੇ ਹੁੰਦੇ ਉਹਨਾਂ ਦੇ ਦਰਖਤ ਵੱਢ ਕੇ ਸੁੱਟ ਲੈਂਦੇ ਆ ਤੇ ਗੁਜ਼ਾਰਾ ਵਾ। ਕੱਲ ਦਾ ਥੋੜਾ ਕੰਟਰੋਲ ਆ।
ਹਾਂਜੀ।
ਲੱਖ ਰੁਪਏ ਤਾਂ ਹੁਣ ਲੈ ਲਓ।
ਹਾਂਜੀ।
ਤੇ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਭੇਜ ਦੇਣਾ।
ਹਾਂਜੀ ਸਰ, ਠੀਕ ਠੀਕ ਹੈ ਜੀ, ਠੀਕ, ਧੰਨਵਾਦ। ਸਰਪੰਚ ਸਾਹਿਬ, ਸਰ- ਸਰਪੰਚ ਸਾਹਿਬ, ਸਰਪੰਚ ਗੁਰਨਾਮ ਆ, ਸਰਪੰਚ ਸਾਹਿਬ ਹੋਊਗਾ ਆ ਦੇ ਇੱਧਰ। ਧੰਨਵਾਦ ਜੀ, ਬਸ ਠੀਕ ਹੈ।
ਸੜਕ ਤੇ ਨਾ ਆਪਣੇ ਬੰਨ ਤੇ ਜੇ ਜਨਤਾ ਬੈਠੀ ਹੈ, ਚਾਰਾ ਹੈ ਨਹੀਂ ਬਿਲਕੁਲ।
ਮੈਂ ਉਹ ਤੁਹਾਨੂੰ ਅਸੀਂ ਇੱਕ ਟਰੱਕ ਚਾਰੇ ਦਾ ਭੇਜ ਦਿੰਦੇ ਹਾਂ।
ਠੀਕ ਹੈ ਸਰ।
ਤੇ ਅ, ਲੱਖ ਰੁਪਏ ਦਿੱਤਾ ਡੀਜ਼ਲ। ਜੇ ਹੋਰ ਲੋੜ ਪਈ ਬਚਿੱਤਰ ਨੂੰ ਟੈਲੀਫੋਨ
ਠੀਕ ਹੈ।
ਕੋਈ ਗੱਲ
ਠੀਕ ਹੈ ਜੀ, ਠੀਕ ਠੀਕ ਹੈ ਜੀ ਸਰ, ਬਹੁਤ ਬਹੁਤ ਠੀਕ ਹੈ।
ਆਜੋ, ਤੁਹਾਡੀ ਗੱਲਬਾਤ ਕਰਾ ਰਹੇ ਹਾਂ ਜਥੇਦਾਰ ਚਰਨ ਸਿੰਘ ਨਾਲ। ਤੇ ਜਥੇਦਾਰ ਸਾਹਿਬ, ਇੱਥੇ ਜਿਹੜਾ ਹੜ੍ਹ ਆ ਗਿਆ ਸੀਗਾ, ਹੁਣ ਤਾਂ ਪਾਣੀ ਕਾਫੀ ਘੱਟ ਗਿਆ ਵਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੁਦਰਤ ਨੇ ਤੇ ਐਤਕੀ ਜਿੱਦਾਂ ਕਿ ਸਾਰੇ ਦੁਨੀਆ ਦਾ ਹੀ ਨਾਰਾਜ਼ ਹੋ ਗਿਆ ਹੁੰਦਾ, ਕੁਦਰਤ ਕਿਤੇ ਬਹਿ ਗਿਆ ਤੇ ਦੁਨੀਆ ਸਾਰੇ ਇਲਾਕੇ ਦੇ ਵਿੱਚ ਤਰ੍ਹਾਂ ਤਰ੍ਹਾਂ ਕਰਦੇ ਲੋਕਾਂ ਦੇ ਟੁੱਟੇ ਪਏ ਆ, ਮਾਰ ਲਈ ਜਾਂਦੇ ਆ ਸਮਾਨ ਸਾਰੇ ਦੇ ਘਰਾਂ ਦੇ ਘਰ ਵੀ ਜਾਂਦੇ। ਹੁਣ ਤੱਕ ਕੁਦਰਤ ਕਿਤੇ ਮਿਹਰਾਂ ਹੀ ਕਰ ਦੇਵੇ ਤਾਂ ਦੁਨੀਆ ਦੇ ਭਾਵੇਂ ਕੋਈ ਸਾਡੇ ਵੈਸੇ ਵਿਚਾਰ।
ਹਾਂਜੀ, ਅਸੀਂ ਦੇਖਿਆ ਵਾ ਪਿੰਡ ਵਾਲੇ ਵੀ ਰੋਕ ਲਾ ਰਹੇ ਨੇ ਸਾਰੇ, ਤੇ ਹੋਰ ਵੀ ਲੱਗੇ ਹੋਏ ਪਿੰਡਾਂ 'ਚ ਕਾਫੀ ਆਲੇ।
ਸਾਰੇ ਆਪ ਲੱਗੇ, ਕੋਈ ਸਰਕਾਰ ਤਾਂ ਹੈ ਹੀ ਨਹੀਂ ਨਾਲ ਹੀ ਆ ਲੋਕ ਹੀ ਆਪ ਹੀ ਆਪ ਹੀ ਸਾਥੀ ਕਰੀ ਜਾਂਦੇ, ਬੰਨ ਲਾਈ ਜਾਂਦੇ ਆ, ਚੁੱਕੀ ਲਈ ਜਾਂਦੇ ਆ, ਤੇ ਕਿੱਦਾਂ ਕੀ ਗੱਲ ਜੋ ਕਰਦੇ ਸੋ ਆਪ ਹੀ ਕਰਦੇ ਆ, ਸਰਕਾਰ ਵੱਲੋਂ ਕੋਈ ਨਹੀਂ ਗੱਲ।
ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸਰ- ਅਹ ਹੈਲਪ ਕਰ ਰਹੇ ਹੋ?
ਪ੍ਰਸ਼ਾਸਨ ਨਾਲ ਸਰਕਾਰ ਕੋਈ ਕਿਸੇ ਦਾ ਨਾਂ ਹੀ ਨਾ ਲਓ ਜੀ, ਉਹਦਾ ਜੇ ਆਪਾਂ ਹੀ ਬਸ ਪਿੰਡਾਂ ਦੇ ਜ਼ਿਮੀਂਦਾਰ ਹੀ ਇੱਕ ਦੂਜੇ ਦੀ ਬਾਂਹ ਫੜਦੇ ਬਸ ਨਾ ਨਾ ਜਿੱਥੇ ਮਰਜ਼ੀ ਚੱਲ ਜਾਓ ਬੰਨਾਂ ਤੇ, ਦਰਿਆਵਾਂ ਤੇ। ਆਹ ਹੁਣ ਇੱਥੇ ਆਪਣੇ ਇਲਾਕਾ ਹੀ ਸਾਰਾ ਲੱਗਾ।
ਜੀ ਮੈਂ ਦੇਖਿਆ ਪਿੰਡ ਦੇ
ਨਾ ਕੋਈ ਪਾਰਟੀ ਨਾ ਕੋਈ ਬਾਜੀ, ਲੋਕੀ ਲੱਗੇ ਹੋਏ ਤਗੜੇ ਹੋ ਗਏ।
ਆਇਓ ਤੁਹਾਡੀ ਗੱਲਬਾਤ ਕਰਾ ਰਹੇ ਹਾਂ। ਇਹ ਸਮੂਹ ਵਾਲੇ ਪਿੰਡ ਦੇ ਜਿਹੜੇ ਸੇਵਾਦਾਰ ਲੱਗੇ ਹੋਏ ਸੇਵਾ ਹੀ ਕਰ ਰਹੇ ਨੇ ਸਾਰੇ, ਤੇ ਜੋ ਬੋਰੀਆਂ ਜੋ ਬੋਰੇ ਭਰ ਭਰ ਮਿੱਟੀ ਦੇ ਰੇਤਾ ਦੇ ਤੇ ਬੰਨ ਲਗਾਇਆ ਜਾ ਰਿਹਾ ਹੈ। ਤੇ ਅੱਜ ਉਹਨਾਂ ਦਾ ਕੀ ਕਹਿਣਾ, ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਭਾਈ ਤੁਹਾਡਾ ਨਾਮ ਕੀ ਹੈ?
ਸਤਨਾਮ ਸਿੰਘ ਜੀ। ਹਾਂਜੀ ਭਾਜੀ, ਥੰਮੂਵਾਲ ਤੋਂ ਬੋਲਦੇ ਜੀ। ਭਾਈ ਸਾਨੂੰ ਇੱਥੇ ਸੱਤ ਦਿਨ ਹੋ ਗਏ ਸਾਰੇ ਤਿੰਨ ਤਿੰਨਾਂ ਚਾਰਾਂ ਪਿੰਡਾਂ ਦੇ ਲੋਕਾਂ ਨੂੰ ਲੱਗਿਆਂ ਨੂੰ, ਤੇ ਸਾਨੂੰ ਇੱਥੇ ਸਭ ਤੋਂ ਜ਼ਿਆਦਾ ਲੋੜ ਆ ਇੱਥੇ ਕਿ ਇੱਕ ਤਾਂ ਮਿੱਟੀ ਦੇ ਬੋਰੇ ਭਰ ਕੇ ਆਉਣ, ਕਿਉਂਕਿ ਇਕੱਲੀ ਮਿੱਟੀ ਵੀ ਇੱਥੇ ਸਾਨੂੰ ਫੇਰ ਲੇਬਰ ਲਾਉਣੀ ਪੈਂਦੀ ਆ, ਜਿਹਦਾ ਖਰਚਾ ਫੇਰ ਪ੍ਰਸ਼ਾਸਨ ਨੂੰ ਪੈਂਦਾ ਵਾ। ਵੀ ਜ਼ਿਆਦਾ ਮਿੱਟੀ ਦੇ ਬੋਰੇ ਭਰ ਕੇ ਆਉਣ ਤੇ ਇੱਕ ਡੀਜ਼ਲ ਦੀ ਜਿਹੜੀ ਦਿੱਕਤ ਆ ਰਹੀ ਆ ਸਾਨੂੰ ਮੌਕੇ ਤੇ।
ਇੱਕ ਡੀਜ਼ਲ ਚਾਹੀਦਾ ਤੇ ਇੱਕ ਡੀਜ਼ਲ ਦੀ ਤੇ ਮੰਗ ਰੱਖ ਰਹੇ ਆ ਅੱਜ ਬੋਰਿਆਂ ਦੀ।
ਮਿੱਟੀ ਦੇ ਬੋਰੇ ਆਉਣ ਜੀ। ਬਾਕੀ ਲੰਗਰਾਂ ਵੱਲੋਂ ਕੋਈ ਥੋੜ ਨਹੀਂ, ਉਹ ਪਿੰਡਾਂ ਦੇ ਵਾਰ-ਵਾਰ ਡਿਊਟੀਆਂ ਲੱਗੀਆਂ ਹੋਈਆਂ, ਆਈ ਜਾਂਦੇ ਆ। ਪਰ ਚਾਰਾ ਵੀ ਕੱਲ੍ਹ ਆਇਆ ਵਾ ਡੰਗਰਾਂ ਲਈ ਜਿਨ੍ਹਾਂ ਨੂੰ ਲੋੜ ਆ। ਬਾਕੀ ਸਭ ਚੀਜ਼ਾਂ ਮੇਨ ਸਾਡੀ ਪ੍ਰੋਬਲਮ ਮਿੱਟੀ ਦੀ ਬੋਰਿਆਂ ਦੀ ਤੇ ਡੀਜ਼ਲ ਦੀ ਆ, ਵੀ ਜੇ ਹੱਲ ਹੋ ਸਕਦੀ ਤਾਂ ਉਹਦੇ ਬਾਰੇ।
ਤੇ ਪਿੰਡ ਵਾਲੇ ਤਕਰੀਬਨ ਸਾਰੇ ਲੱਗੇ ਹੋਏ ਇੱਥੇ ਹੈਲਪ ਕਰਨ।
ਲੋਕਲ ਪਿੰਡਾਂ ਵਾਲੇ ਸਾਰੇ ਲੱਗੇ ਹੋਏ ਆ ਭਾਜੀ, ਜਿੰਨੇ ਜਿੰਨੇ ਕੁ ਲਾਗੇ ਪਿੰਡ ਪੈਂਦੇ ਆ, ਭੋਜਪੁਰ ਹੋਇਆ, ਸੰਦਾਵਾਲ ਹੋਇਆ, ਸ਼ਾਲਾਪੁਰ ਹੋਇਆ, ਰਾਮਪੁਰ ਹੋਇਆ, ਥੰਮੂਵਾਲ ਹੋਇਆ, ਬਾਜਵਾ ਕਲਾਂ, ਬਾਜਵਾ ਖੁਰਦ, ਸਾਰੇ ਲੱਗੇ ਹੋਏ ਲਾਗੇ ਲਾਗੇ।
ਸਾਰੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਪੀੜ੍ਹੀ ਲੱਗੀ ਹੋਈ ਆ। ਤੇ ਦੇਖੋ ਜੀ, ਪੰਜਾਬ 'ਚ ਕਹਿ ਰਹੇ ਨੇ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੇ ਲੱਗੀ, ਤੇ ਤੁਹਾਨੂੰ ਦਿਖਾਇਆ ਹੀ ਆ ਉੱਥੇ ਬੰਨ ਬੰਨ੍ਹਦੇ, ਤੇ ਦੇਖੋ ਕਿੰਨਾ ਕੁ ਨਸ਼ੇ ਕਰਦੇ। ਕਿਤੇ ਜੇ ਨਸ਼ੇ ਕਰਦੇ ਹੁੰਦੇ ਤਾਂ ਬੰਨ ਬੰਨਿਆ ਜਾਣਾ ਸੀ ਇਹਨਾਂ ਕੋਲ। ਇਹਨਾਂ ਬਾਰੇ ਤੁਸੀਂ ਕਹੋਗੇ ਜਿੱਦਾਂ ਕਹਿ ਰਹੇ ਜੀ ਨਸ਼ੇ ਵਟੇ?
ਭਾਜੀ ਇਹ ਸਭ ਬਦਨਾਮ ਕਰਨ ਦੀਆਂ ਗੱਲਾਂ ਹੁੰਦੀਆਂ। ਅੱਜ ਉਹੀ ਨੌਜਵਾਨ ਆ ਜਿਹੜੇ ਟਰੈਕਟਰ ਲੈ ਕੇ ਆ ਰਹੇ, ਮਿੱਟੀ ਉਹਨਾਂ ਦੀ ਬਦੌਲਤ ਹੀ ਪਹੁੰਚ ਰਹੀ ਆ। ਜੇ ਅੱਜ ਉਹ ਨੌਜਵਾਨ ਵੱਡੇ ਟਾਇਰਾਂ ਵਾਲੇ ਨਾ ਹੋਣ ਤੇ ਇੱਥੇ ਮਿੱਟੀ ਵੀ ਨਾ ਕੋਈ ਪਹੁੰਚੇ।
ਠੀਕ ਹੈ, ਪੰਜਾਬ ਨੂੰ ਬਦਨਾਮ ਕਰਦੀ ਆ ਸਭ।
ਕਿਉਂਕਿ ਚਿੱਟੇ ਕੱਪੜੇ ਪਾ ਕੇ ਘੁੰਮ ਲੈਣਾ ਉਹ ਵੱਖਰੀ ਗੱਲ ਆ, ਜਿਹੜਾ ਕੰਮ ਕਰਾਉਣ ਵਾਲੇ ਉਹ ਬੰਦਿਆਂ ਦਾ ਆਪਦੀ ਪਛਾਣ ਆ ਜਾਂਦੀ ਆ। ਸੋ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਸਾਰੇ ਆਣ ਕੇ ਇੱਥੇ ਸਹਿਯੋਗ ਕਰਾਉਣ, ਕੰਮ ਨਾਲ ਕਰਾਉਣ। ਇਕੱਲਾ ਦੇਖਣ ਨਾਲ ਜਾਂ ਗੇੜਾ ਕੱਢਣ ਨਾਲ, ਫੋਟੋਆਂ ਖਿੱਚਣ ਨਾਲ ਇੱਥੇ ਕੰਮ ਨਹੀਂ ਚੱਲਣਾਗਾ। ਹਾਂਜੀ।
ਫਿਰੋਜ਼ਪੁਰ, ਹਰੀਕੇ ਪੱਤਨ, ਸੁਲਤਾਨਪੁਰ ਲੋਧੀ, ਹਾਂਜੀ, ਸਿੱਧਵਾਂ ਬੇਟ, ਸਿੱਧਵਾਂ ਬੇਟ ਏਰੀਆ ਸਾਰਾ ਦਰਿਆ ਨਾਲ ਡੁੱਬਿਆ ਹੋਇਆ। ਜੋ ਵੀਰ ਜੀ ਸਾਡੀ ਬੇਨਤੀ ਇਹ ਹੈ ਕਿ ਸਾਡੇ ਵੀਰ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਅੱਜ ਡੁੱਬ ਚੁੱਕੀਆਂ, ਉਹਨਾਂ ਨੂੰ ਕੋਈ ਸਹਾਇਤਾ ਕੀਤੀ ਜਾਵੇ ਤਾਂ ਹੀ ਅਸੀਂ ਉੱਤੇ ਉੱਠ ਸਕਾਂਗੇ, ਨਹੀਂ ਤਾਂ ਅਸੀਂ ਰੁਲ ਸਾਡਾ ਬਹੁਤ ਮੰਦਾ ਹਾਲ ਹੈ। ਸਾਡੇ ਬੱਚੇ ਸਕੂਲ ਨਹੀਂ ਜਾ ਸਕਦੇ, ਅਸੀਂ ਰੋਟੀ ਨਹੀਂ ਬਣਾ ਕੇ ਖਾ ਸਕਦੇ, ਅਸੀਂ ਬਹੁਤ ਮਜਬੂਰੀ 'ਚ ਗਰੀਬ ਲੋਕ ਫਸੇ ਹੋਏ ਆ। ਮੇਰਾ ਨਾਮ ਪਰਮਜੀਤ ਕੌਰ ਧਾਲੀਵਾਲ, ਪਿੰਡ ਭਿਆਣਾ ਕਾਕੜ। ਮੈਂ ਬੈਂਸ ਪਾਰਟੀ ਦੀ ਪ੍ਰਧਾਨ ਆ ਜੀ ਐਸਸੀ ਬੈਂਕ ਦੀ। ਪਰ ਸਾਨੂੰ ਉਹਨਾਂ ਨੇ ਇਹ ਹਿੰਮਤਾਂ ਦਿੱਤੀਆਂ ਵੀ ਆਪਾਂ ਪਾਰਟੀ ਦੀ ਵਜ੍ਹਾ ਨਾਲ ਬੋਲਣਾ, ਅਸੀਂ ਸਹਾਇਤਾ ਵਾਸਤੇ ਸੰਗਤ ਦੀ ਸੇਵਾ ਕਰਦੇ ਹਾਂ ਜੀ। ਇੰਨੀ ਕੁ ਸੇਵਾ ਸਾਡੀ ਮਨਜ਼ੂਰ ਕੀਤੀ ਜਾਵੇ ਤੇ ਭੈਣ ਭਰਾਵਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।